ਇਹ ਧਰਤੀ ਉਹਨਾਂ ਸ਼ਹੀਦਾਂ ਦੀ ਹੈ, ਰੋਹੀੜਾ ਨਾਮੀ ਇਹ ਧਰਤੀ, ਜਿੱਥੇ ਵਿਸ਼ਵ ਦਾ ਸਭ ਤੋਂ Wadda Ghallughara ਹੋਇਆ ਸੀ ਤੇ ਜਿਸ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਨੇ ਆਪਣੀ ਸ਼ਹਾਦਤ ਦਿੱਤੀ ਸੀ। ਅੱਜ ਵੀ ਯਾਤਰੀ ਤੇ ਸ਼ਰਧਾਲੂ ਵਿਸ਼ਵ ਦੇ ਕੋਨੇ-ਕੋਨੇ ਤੋਂ ਇਸ ਧਰਤੀ ਦੇ ਉੱਤੇ ਨਤਮਸਤਕ ਹੋਣ ਜਾਂਦੇ ਨੇ, ਪਰ ਤਰਾਸਦੀ ਕੀ ਹੈ ਕਿ ਇੱਥੇ ਆਉਣ ਦੇ ਲਈ ਉਹਨਾਂ ਨੂੰ ਬੜੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਕ ਸਮਾਂ ਸੀ ਜਦੋਂ ਇਸ ਸਟੇਸ਼ਨ ਦੇ ਉੱਤੋਂ, ਜੋ ਕਿ ਰੋਹੀੜਾ ਦੇ ਵਿੱਚ ਸਥਿਤ ਹੈ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੋਂ ਲੋਕ ਜਾਇਆ ਵੀ ਕਰਦੇ ਸੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਕਿ ਪਿੱਛੇ ਜੋ ਸਮਾਰਕ ਬਣਿਆ ਹੋਇਆ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਲੋਕ ਨਤਮਸਤਕ ਹੋਣ ਲਈ ਆਉਂਦੇ ਸੀ। ਪਰ ਅੱਜ ਤਰਾਸਦੀ ਹੈ ਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਰੇਲ ਹੈ ਜਿਹੜੀ ਉਹ ਸਮੇਂ ਸਿਰ ਨਹੀਂ ਰੁਕਦੀ, ਜਾਂ ਫਿਰ ਕਹਿ ਲਈਏ ਕਿ ਨਾ ਮਾਤਰ ਹੀ ਰੇਲਾਂ ਨੇ, ਇੱਕੀਆਂ ਦੁੱਕੀਆਂ ਰੇਲਾਂ ਨੇ ਜੋ ਇਸ ਸਟੇਸ਼ਨ ਦੇ ਉੱਤੇ ਆਪਣਾ ਸਟਾਪੇਜ ਕਰਦੀਆਂ ਨੇ। ਪਰ ਸਥਾਨਕ ਲੋਕਾਂ ਦੀ ਕੀ ਮੰਗ ਹੈ ਤੇ ਆਓ ਫਿਰ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ Wadda Ghallughara ਨਾਮ ਦੇ ਸਟੇਸ਼ਨ ਤੇ ਖੜੇ ਆ, ਜੋ ਕਿ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਮਹਾਨ ਧਰਤੀ ਪਿੰਡ ਰੋਹੀੜਾ ਗਾ, ਜਿੱਥੇ ਉੱਨੀ ਸੌ ਇਕਾਹਠ ਦੇ ਵਿੱਚ ਸਟੇਸ਼ਨ ਬਣਿਆ ਸੀਗਾ, ਜੋ ਅੱਜ ਤੱਕ ਵੀ ਮੌਜੂਦ ਹੈਗਾ। ਪਰ ਦੁੱਖ ਵਾਲੀ ਗੱਲ ਇਹ ਆ ਵੀ ਸਟੇਸ਼ਨ ਤੇ ਟ੍ਰੇਨਾਂ ਨਹੀਂ ਰੁਕਦੀਆਂ ਹੈਗੀਆਂ। ਪਿਛਲੇ ਸਮੇਂ ਦੇ ਦੌਰਾਨ ਬੇਨਤੀ ਕੀਤੀ ਸੀ ਆਪਣੇ ਜੋ ਐਮਪੀ ਨੇ ਸਰਦਾਰ ਰਵਨੀਤ ਸਿੰਘ ਜੀ ਬਿੱਟੂ, ਉਹਨਾਂ ਨੂੰ, ਜੋ ਰੇਲ ਮੰਤਰੀ ਨੇ ਪੰਜਾਬ ਦੇ, ਉਹਨਾਂ ਅੱਗੇ ਬੇਨਤੀ ਕੀਤੀ, ਕੁਛ ਟਾਈਮ ਰੁਕਣ ਲੱਗ ਗਏ ਨੇ। ਸੋ ਸਾਡੀ ਉਹਨਾਂ ਨੂੰ ਫੇਰ ਦੁਬਾਰਾ ਤੇ ਮੰਗ ਆ, ਇਲਾਕੇ ਦੀ ਵੀ ਮੰਗ ਆ, ਕਿਉਂਕਿ ਦੇਸਾਂ ਵਿਦੇਸਾਂ ਦੇ ਵਿੱਚੋਂ ਐਡੀ ਮਹਾਨ ਧਰਤੀ ਤੇ ਦਰਸ਼ਨ ਕਰਨ ਲਈ ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਨੂੰ ਆਉਣ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਵੀ ਅਤੇ ਉਹਨਾਂ ਨੂੰ ਯਾਤਰੀਆਂ ਨੂੰ ਵੀ ਬਹੁਤ ਵੱਡੀ ਦਿੱਕਤ ਆਉਂਦੀ ਆ। ਸੋ ਸਾਡੀ ਮੰਗ ਆ, ਨੌਜਵਾਨ ਵੀ ਖੜੇ ਨੇ ਸਾਰੇ ਇਲਾਕੇ ਦੇ, ਇਹ ਮੰਗ ਆ ਵਿਸ਼ੇਸ਼ ਤੌਰ ਤੇ ਬਿੱਟੂ ਜੀ ਨੂੰ ਵੀ ਐਡਾ ਇਤਿਹਾਸਕ ਸਥਾਨ ਹੋਣ ਦੇ ਬਾਵਜੂਦ, ਜਿੱਥੇ ਇੱਕ ਦਿਨ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋ ਗਏ ਹਨ, ਐਡੀ ਧਰਤੀ ਮਹਾਨ ਹੋਵੇ ਅਤੇ ਸਟੇਸ਼ਨ ਤੇ ਟ੍ਰੇਨਾਂ ਨਾ ਰੁਕਣ, ਬਹੁਤ ਮੰਦਭਾਗੀ ਖਬਰ ਆ ਇਹ। ਸੋ ਸਾਡੀ ਪੰਜਾਬ ਗੌਰਮੈਂਟ ਨੂੰ ਵੀ ਤੇ ਸੈਂਟਰ ਗੌਰਮੈਂਟ ਨੂੰ ਵੀ ਇਹ ਮੰਗ ਵਾ ਕਿ ਇਸ ਸਥਾ- ਸਟੇਸ਼ਨ ਨੂੰ ਅਪਗ੍ਰੇਡ ਕੀਤਾ ਜਾਵੇ, ਡਿਜੀਟਲ ਕੀਤਾ ਜਾਵੇ। ਇਹ ਜਿਹੜੀਆਂ ਹਜੇ ਤੱਕ ਜਿਹੜੀਆਂ ਮਤਲਬ ਟਿਕਟਾਂ ਵੀ ਨੇ ਨਾ, ਉਹ ਵੀ ਅਜੇ ਤੱਕ ਉਹੀ ਉੱਨੀ ਸੌ ਇਕਾਹਠ ਦੇ ਸਟੇਸ਼ਨ ਬਣਿਆ ਉਦੋਂ ਦੀ ਮਿਲ ਰਹੀਆਂ ਨੇ। ਮਤਲਬ ਕੋਈ ਪ੍ਰੋਪਰ ਪ੍ਰਬੰਧ ਨਹੀਂ ਹੈਗਾ। ਯਾਤਰੀਆਂ ਨੂੰ ਆਉਣ ਜਾਣ ਲਈ ਇਹ ਬਹੁਤ ਵੱਡੀ ਦਿੱਕਤ ਆਉਂਦੀ ਆ। ਜੇਕਰ ਜਾਂ ਸ਼ਰਧਾਲੂ ਗੁਰੂ ਘਰ ਦੇ ਦਰਸ਼ਨ ਕਰਨ ਲਈ ਕਿਸੇ ਦੂਜੇ ਸੂਬੇ ਦੇ ਵਿੱਚੋਂ ਆਉਂਦਾ, ਉਹਨੂੰ ਆਉਣ ਦੇ ਵਿੱਚ ਪ੍ਰੋਬਲਮ ਬਹੁਤ ਆਉਂਦੀ ਆ। ਅਹਿਮਦਗੜ੍ਹ ਟ੍ਰੇਨਾਂ ਰੁਕਦੀਆਂ ਨੇ ਜਾਂ ਫਿਰ ਮਲੇਰਕੋਟਲੇ ਰੁਕਦੀਆਂ ਨੇ। ਸੋ ਸਾਡੀ ਇਹੀ ਮੰਗ ਆ ਐਮਪੀ ਸਾਹਿਬ ਨੂੰ, ਰਵਨੀਤ ਬਿੱਟੂ ਜੀ ਨੂੰ ਅਤੇ ਪੰਜਾਬ ਗੌਰਮੈਂਟ ਦੇ ਜੋ ਵੀ ਨੁਮਾਇੰਦੇ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਸਮੁੱਚੇ ਇਲਾਕੇ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ ਵੀ ਇੱਥੇ ਭਾਈ ਟ੍ਰੇਨਾਂ ਰੁਕਣੀਆਂ ਚਾਹੀਦੀਆਂ ਨੇ। ਜੋ ਸ਼ਰਧਾਲੂ ਗੁਰੂ ਘਰ ਦੇ ਦਰਸ਼ਨ ਕਰਨ ਲਈ ਆਉਂਦੇ ਨੇ ਜਾਂ ਕੋਈ ਕਾਰੋਬਾਰੀ ਲੁਧਿਆਣੇ ਜਾਂ ਕਿਤੇ ਵੀ ਦੂਰ ਦਰਾਡੇ ਜਾਣਾ ਚਾਹੁੰਦਾ, ਉਹਨੂੰ ਇਹ ਪ੍ਰੋਬਲਮ ਦਾ ਹੱਲ ਹੋ ਜਾਵੇ। ਸਾਰੀ ਸੰਗਤ ਦਾ ਉਹਨਾਂ ਵੱਲੋਂ, ਉਹਨਾਂ ਸੰਗਤ ਵੱਲੋਂ ਵੀ ਉਹਨਾਂ ਦਾ ਧੰਨਵਾਦ ਹੋਵੇਗਾ ਜੇ ਸਾਡੀ ਮੰਗ ਪੂਰੀ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੇਅਰਮੈਨ ਸਾਹਿਬ, ਕੀ ਕਹੋਗੇ ਅੱਜ, ਕਿਉਂਕਿ ਪਵਿੱਤਰ ਧਰਤੀ ਤੇ ਖੜੇ ਹੋ ਤੇ ਅ, ਬਹੁਤ ਸਾਰੀਆਂ ਦਿੱਕਤਾਂ ਨੇ ਜਿਹੜੀਆਂ ਸਥਾਨਕ ਵਾਸੀਆਂ ਨੂੰ ਆ ਰਹੀਆਂ ਨੇ, ਕੀ ਕਹੋਗੇ?
ਮੈਂ ਹੱਥ ਜੋੜ ਕੇ ਨਿਰਮਲ ਸਿੰਘ ਬੌੜਈ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਸਰਪੰਚ ਬੌੜਈ ਕਲਾਂ, ਐਕਸ ਸਰਪੰਚ ਬੌੜਈ ਕਲਾਂ, ਬੇਨਤੀ ਕਰਦਾ ਵੀ ਇਹ ਇਤਿਹਾਸਕ ਧਰਤੀ ਹੈ। ਇੱਥੇ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਆ। ਮੁਸਲਮਾਨ ਸਿੱਖ ਵੀਰਾਂ ਦੀ ਸਤਾਰਾਂ ਸੌ ਬਾਹਠ 'ਚ ਇੱਥੇ ਜੰਗ ਹੋਈ ਸੀ। ਦੋਨਾਂ ਧਿਰਾਂ ਦਾ ਤਕਰੀਬਨ ਪੈਂਤੀ ਹਜ਼ਾਰ ਸਿੰਘ ਸ਼ਹੀਦ ਹੋਏ ਤੇ ਦੋਨੇ ਧਿਰਾਂ ਦੇ ਜੋ ਲੜਾਈ ਹੁੰਦੀ ਆ, ਦੋਨਾਂ ਧਿਰਾਂ ਦੀਆਂ ਸ਼ਹੀਦੀਆਂ ਹੋਈਆਂ। ਤੇ ਇੱਥੇ ਬਹੁਤ ਵੱਡਾ ਸਮਾਰਕ ਤੇ ਬਹੁਤ ਵੱਡਾ ਗੁਰ- ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇੱਥੇ ਜੋ ਟ੍ਰੇਨਾਂ ਨੇ, ਇੱਥੇ ਹੁਣ ਥੋ- ਇਹ ਪੰਜ ਚਾਰ ਰੁਕਣ ਲੱਗ ਗਈਆਂ ਥੋੜ੍ਹੀਆਂ ਤੇ ਵੱਡੀ ਕੋਈ ਨਹੀਂ ਰੁਕਦੀ। ਤੇ ਬਹੁਤ ਦੂਰੋਂ ਵਰਲਡ ਚੋਂ, ਦੇਸ਼ਾਂ ਵਿਦੇਸ਼ਾਂ ਤੇ ਸਾਰੇ ਇੰਡੀਆ ਚੋਂ ਇੱਥੇ ਬੰਦੇ ਸਮਾਰਕ ਨੂੰ ਤੇ ਗੁਰੂ ਘਰ ਨੂੰ ਨਮਸਕਾਰ ਕਰਨ ਆਉਂਦੇ ਆ। ਮਲੇਰਕੋਟਲੋ ਮੁਸਲਮਾਨ ਭਾਈ, ਸਾਡੇ ਸਾਰੇ ਪਿੰਡਾਂ ਚੋਂ ਸਿੱਖ ਭਾਈ ਸਮਾਰਕ ਨੂੰ ਤੇ ਗੁਰੂ ਘਰ ਵੀ ਮੱਥਾ ਟੇਕਣ ਆਉਂਦੇ ਆ। ਮਸੀਤ ਵੀ ਬਣੀ ਹੋਈ ਹੈ, ਮੰਦਿਰ ਵੀ ਬਣਿਆ ਹੋਇਆ ਰੋਹੀੜਾ ਵਿਖੇ। ਸਾਰੇ ਧਰਮਾਂ ਦਾ ਸਤਿਕਾਰ ਆ ਇੱਥੇ, ਕਿਸੇ ਨੂੰ ਕੋਈ ਉੱਚਾ ਨੀਵਾਂ ਨਹੀਂ ਦੇਖਦਾ ਵੀ ਕੋਈ ਆਹ ਧਰਮ ਦਾ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਇੱਥੇ ਸਟੇਸ਼ਨ ਹੈ, ਇਹ ਸਤਾਰਾਂ ਸੌ ਉੱਨੀ ਸੌ ਇਕਾਹਠ ਦਾ ਬਣਿਆ ਹੋਇਆ ਤੇ ਉੱਨੀ ਸੌ ਇਕਾਹਠ ਤੋਂ ਉਹੀ ਪੁਰਾਣੀਆਂ ਟਿਕਟਾਂ ਚੱਲੀਆਂ ਆ ਰਹੀਆਂ ਨੇ। ਤੇ ਇਹ ਟ- ਜੋ ਟਿਕਟਾਂ ਡਿਜੀਟਲ ਸਟੇਸ਼ਨ ਬਣੇ ਤੇ ਵੱਡਾ ਬਣੇ ਤੇ ਸਾਰੀਆਂ ਟ੍ਰੇਨਾਂ ਜੋ ਸ਼ਤਾਬਦੀ ਵਗੈਰਾ ਜੋ ਵੱਡੀਆਂ ਨੇ, ਉਹ ਸਾਰੀਆਂ ਇੱਥੇ ਰੁਕਣੀਆਂ ਚਾਹੀਦੀਆਂ। ਇੱਥੇ ਆ ਕੇ ਮੰਤਰੀਆਂ ਨੂੰ, ਜੋ ਚਾਹੇ ਸੈਂਟਰ ਵਾਲੇ ਨੇ ਚਾਹੇ ਪੰਜਾਬ ਵਾਲੇ, ਇੱਥੇ ਆ ਕੇ ਉਹਨਾਂ ਨੂੰ ਗੌਰ ਕਰਨੀ ਚਾਹੀਦੀ ਹੈ, ਚੱਕਰ ਲਾਉਣਾ ਚਾਹੀਦਾ। ਦੇਖ ਕੇ ਆਪ ਹੀ ਉਹਨਾਂ ਨੇ ਕਹਿਣਾ ਵੀ ਹਾਂ, ਇੱਥੇ ਰੁਕਣੀਆਂ ਚਾਹੀਦੀਆਂ। ਪੱਚੀ ਗਜ਼ ਤੇ ਸਮਾਰਕ ਆ, ਅੱਧਾ ਕਿਲੋਮੀਟਰ ਤੇ ਗੁਰੂ ਘਰ ਆ, ਅੱਧਾ ਕਿਲੋਮੀਟਰ ਤੇ ਮਸਜਿਦ ਆ, ਅੱਧਾ ਕਿਲੋਮੀਟਰ ਤੇ ਹੀ ਮੰਦਰ ਆ। ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਉਹ ਆਪੇ ਹੀ ਸੋਚਣਗੇ। ਤੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਤੇ ਅਸੀਂ ਬੇਨਤੀ ਕਰਦੇ ਹਾਂ। ਸਾਰੀਆਂ ਪੰਚਾਇਤਾਂ ਨੇ ਪਹਿਲਾਂ ਵੀ ਮੰਗ ਰੱਖੀ ਆ ਤੇ ਉਹਦਾ ਥੋੜ੍ਹਾ ਜਿਹਾ ਅਸਰ ਵੀ ਹੋਇਆ। ਬਿੱਟੂ ਜੀ ਦੇ ਧਿਆਨ 'ਚ ਗੱਲ ਹੈ ਵੀ ਉਹਨੂੰ ਮਾ- ਸਾਡੇ ਐਮਪੀਆਂ ਨੂੰ ਤੇ ਉਹਨੂੰ ਜੋ ਪੰਜਾਬ ਦੇ ਐਮਪੀ ਬਣੇ ਹੋਏ ਨੇ ਜਾਂ ਮਿਨਿਸਟਰ ਬਣੇ ਨੇ ਹੁਣ, ਉਹਨਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ ਤੇ ਇਹ ਮੰਗ ਸਾਡੀ ਮਨਜ਼ੂਰ ਕਰਨੀ ਚਾਹੀਦੀ ਹੈ। ਉਹਨਾਂ ਦਾ ਅਸੀਂ ਧੰਨਵਾਦ ਕਰਾਂਗੇ। ਅਸੀਂ ਤਾਂ ਸਾਰਾ ਇਲਾਕਾ ਟੈਂਟ ਲਾ ਕੇ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਕਰਾਂਗੇ ਜੇ ਸਾਡੀ ਇਹ ਮੰਗ ਪੂਰੀ ਕਰਨਗੇ। ਗਰੀਬ ਜਨਤਾ ਲਈ ਬਹੁਤ ਵੱਡੀ ਸਹੂਲਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਜਿਹੜੀ ਮੰਗ ਇਹਨਾਂ ਨੇ ਦੱਸੀ ਆ ਪਹਿਲਾਂ ਗੁਰਦੁਆਰੇ ਬਾਰੇ ਵੀ ਉਰੇ ਟ੍ਰੇਨਾਂ ਨਹੀਂ ਰੁਕਦੀਆਂ ਹੈਗੀਆਂ, ਉਹਨਾਂ ਤੋਂ ਇਲਾਵਾ ਵੀ ਇੱਕ ਮੰਗ ਆ, ਜਿਹੜੀ ਕਿ ਮੁੰਡੇ ਉਰੋਂ ਕੰਮ ਤੋਂ ਜਾਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਜਾਂ ਅਹਿਮਦਗੜ੍ਹ ਤੋਂ ਫੜਨੀ ਪੈਂਦੀ ਆ। ਕੁਛ ਕੁ ਟ੍ਰੇਨ ਐਸੀਆਂ ਨੇ ਵੀ ਜਿਹੜੀਆਂ ਨੇ ਕੈਂਸਲ ਕਰ ਰਹੇ ਨੇ, ਰੈਗੂਲਰ ਜਿਹੜੀਆਂ ਚੱਲਦੀਆਂ ਨੇ, ਉਹ ਵੀ ਇਹਨਾਂ ਨੇ ਹੁਣ ਤਕਰੀਬਨ ਪਤਾ ਲੱਗਿਆ ਵਾ ਵੀ ਇਹਨਾਂ ਨੇ ਬੰਦ ਕਰਤੀਆਂ ਬਸ, ਜਦ ਕਿ ਉਹ ਵੀ ਚੱਲਣੀਆਂ ਚਾਹੀਦੀਆਂ ਨੇ। ਨਾ ਨਾ ਕਰਦੇ ਲੋਕਲ ਧੂਰੀ ਤੋਂ ਲੈ ਕੇ ਅਹਿਮਦਗੜ੍ਹ ਤੱਕ ਦੋ ਹਜ਼ਾਰ ਤੋਂ ਪਲੱਸ ਮੁੰਡਾ ਕੰਮ ਕਰਦਾ ਵਾ, ਉਹਨਾਂ ਨੂੰ ਨਜਾਇਜ਼ ਹੀ ਦਿੱਕਤਾਂ ਆਉਂਦੀਆਂ ਨੇ। ਖਾਸ ਕਰ ਹੁਣ ਠੰਡਾਂ ਨੇ, ਬੱਸਾਂ 'ਚ ਜਾਂਦੇ ਨੇ, ਠੀਕ ਆ, ਉਹਦੇ 'ਚ ਦਿੱਕਤ ਆਉਂਦੀ ਆ, ਫਿਰ ਉਹ ਤੋਂ ਆਟੋ ਫੜਨਾ, ਬਹੁਤ ਨਜਾਇਜ਼ ਦਿੱਕਤਾਂ ਨੇ ਇਹਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।